ਵਿਆਹ ਮਗਰੋਂ ਨੌਜਵਾਨ ਵੱਲੋਂ ਦੂਜਾ ਵਿਆਹ ਕਰਾਉਣ ਦਾ ਮਾਮਲਾ। ਨੌਜਵਾਨ ਨੇ ਭਿੱਖੀਵਿੰਡ ਤੋਂ ਲੜਕੀ ਨੂੰ ਭਜਾ ਕੇ ਕਰਾਇਆ ਦੂਜਾ ਵਿਆਹ। ਪਹਿਲੀ ਪਤਨੀ ਦੇ ਪਿਆਰ ਨੇ ਨੌਜਵਾਨ ਅਤੇ ਲੜਕੀ ਨੂੰ ਹੋਟਲ 'ਚੋਂ ਕੀਤਾ ਕਾਬੂ। ਪਰਿਵਾਰ ਨੇ ਨੌਜਵਾਨ ਅਤੇ ਲੜਕੀ ਖਿਲਾਫ ਦਰਜ ਕਰਾਈ ਸ਼ਿਕਾਇਤ।
ਮੇਰਾ ਨਾਂ ਨਿਰਮਲ ਸਿੰਘ ਆ। ਸੁਲਤਾਨਵਿੰਡ ਰੋਡ ਹੈ, ਅਸੀਂ ਪਿੰਡ ਆਪਣਾ ਇੱਥੇ ਸੁਲਤਾਨਵਿੰਡ ਹੀ। ਸਾਡੀ ਭਣੇਵੀਂ ਸੀ ਇੱਕ ਤੇ ਭਣੇਵੀਂ ਉਹ ਬੰਦਾ ਵਿਆਹੀ ਸੀ ਜਿੱਥੇ, ਤੇ ਉਹ ਕੁੜੀ ਲੈ ਕੇ ਹੋਰ ਭਜਾ ਕੇ ਗਈ ਸੀ। ਤੇ ਉਹ ਅਸੀਂ 2 ਮਹੀਨੇ ਹੋ ਗਏ ਲੱਭਦਿਆਂ ਨੂੰ। ਤੇ ਜੇ ਲੱਭੀ ਆ, ਕਿਸੇ ਹੋਟਲ 'ਚੋਂ ਫੜੇ ਗਏ ਦੋਵੇਂ, ਕੁੜੀ ਤੇ ਮੁੰਡਾ। ਤੇ ਉਤੋਂ ਪੁਲਿਸ ਵਾਲੇ ਝਗੜਾ ਜਿਹਾ ਪਾ ਕੇ ਤੇ ਪੁਲਿਸ ਵਾਲੇ ਥਾਣੇ ਲਏ ਆ। ਤੇ ਨਾ ਮੁੜ ਕੇ ਨਾ ਕੋਈ ਕਾਰਵਾਈ ਕਰਨ ਡਏ ਆ। SHO Ranjit Singh ਨਾ ਤੇ ਕੋਈ ਕਾਰਵਾਈ ਕਰਨ ਡਏ, ਨਾ ਉਹਨਾਂ ਨੂੰ ਛੱਡਣ ਡਏ ਆ।
ਤਾਂ ਜੇਕਰ ਅਸੀਂ ਗੱਲ ਕਰੀਏ, ਤੁਹਾਡੇ ਵੱਲੋਂ ਦੱਸਿਆ ਜਾ ਰਿਹਾ 2 ਮਹੀਨੇ ਹੋ ਚੁੱਕੇ ਨੇ, 2 ਮਹੀਨੇ ਪਹਿਲਾਂ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਸੀ ਥਾਣੇ ਦੇ ਵਿੱਚ?
ਹਾਂਜੀ, ਹਾਂਜੀ, ਆਪਣੇ ਉੱਥੇ ਥਾਣੇ 'ਚ ਰਿਪੋਰਟ ਲਿਖਾਈ ਹੈ ਜੀ।
ਅੱਛਾ ਜੀ, ਕਾਹਦੀ ਰਿਪੋਰਟ ਲਿਖਾਈ ਗਈ ਜੀ ਤੁਹਾਡੇ ਵੱਲੋਂ?
ਲਿਖਾਈ ਹੈ ਵੀ ਸਾਡਾ ਮੁੰਡਾ ਲੱਭਦਾ ਨਹੀਂ।
ਅੱਛਾ ਜੀ।
ਤੇ ਹੁਣ ਜੇ ਉਹ ਲੱਭਾ ਲੱਭਾ, ਕਿਸੇ ਨੇ ਸੀਆਈਡੀ ਦਿੱਤੀ ਆ ਤੇ ਉਹ ਮੁੰਡਾ ਜਿਹੜਾ ਤੁਹਾਡਾ ਇੱਥੇ ਹੋਟਲ 'ਚ ਆ, ਤੇ ਅਸੀਂ ਹੋਟਲ 'ਚੋਂ ਕੁੜੀ ਮੁੰਡਾ ਦੋਵੇਂ ਫੜ ਲਏ ਆ।
ਤਾਂ ਨੌਜਵਾਨ ਮੈਰਿਡ ਆ ਪਹਿਲਾਂ?
ਹਾਂਜੀ, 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 ਉਹਦਾ ਇੱਕ ਬੱਚਾ ਜੀ, 4 ਸਾਲ ਦਾ ਬੱਚਾ ਵਾ।
ਧਰਨਾ ਕਿਉਂ ਲਗਾਇਆ ਗਿਆ? ਗਲਤ ਧਰਨਾ ਲਗਾਇਆ ਗਿਆ।
ਕੱਟਣ ਦੇ ਭਾਜੀ, 6 ਘੰਟੇ ਹੋ ਗਏ ਬੈਠੇ ਨੂੰ।
ਤੁਸੀਂ ਕਿਸੇ ਸੀਨੀਅਰ ਅਫਸਰ ਨੂੰ ਮਿਲੇ ਇਸ ਮਾਮਲੇ ਦੇ ਵਿੱਚ?
ਸਾਰਿਆਂ ਨੂੰ ਮਿਲੇ ਆਪਾਂ, ਜਿੰਨੇ ਵੀ ਹੈਗੇ SHO, ASI।
ਅੱਛਾ ਜੀ, ਤੇ ਕੀ ਕਹਿੰਦੇ ਫਿਰ?
ਕੁਛ ਨਹੀਂ ਕਹਿੰਦੇ, ਪਰਚਾ ਨਹੀਂ ਬਣਦਾ ਇਹਨਾਂ ਦੇ।
ਤਾਂ ਲੱਗਦਾ ਨਹੀਂ ਕਿ ਸਹਿਮਤੀ ਦੇ ਨਾਲ ਦੋਨੇ ਜਣੇ ਰਹਿ ਰਹੇ ਸੀ ਉੱਥੇ?
ਕਹਿੰਦੇ ਕੋਰਟ ਮੈਰਿਜ ਕਰਾਈ ਆ, ਵਿਆਹ ਤੋਂ ਬਿਨਾਂ ਕੋਰਟ ਮੈਰਿਜ ਕਿੱਦਾਂ ਕਰਾ ਦੇ, ਪਹਿਲਾਂ ਤਲਾਕ ਨਹੀਂ ਹੋਇਆ। ਉਹ ਕਹਿੰਦੇ ਅਸੀਂ ਕੋਰਟ ਮੈਰਿਜ ਕਰਾ ਲਈ ਹੈ ਜੀ। ਜੇ ਕੋਰਟ ਮੈਰਿਜ ਕਰਾ ਲਈ ਆ, ਪਹਿਲਾਂ ਤਲਾਕ ਨਹੀਂ ਹੋਇਆ, 4 ਸਾਲਾਂ ਦਾ ਮੁੰਡਾ ਵਾ, ਤੇ ਫਿਰ ਪਰਚਾ ਕਿਉਂ ਨਹੀਂ ਬਣਦਾ ਇਹਨਾਂ ਦੇ? ਜਿੰਨਾ ਤੱਕ ਤਲਾਕ ਨਾ ਹੋਵੇ, ਉਹਨਾਂ ਦੀ ਕੋਰਟ ਮੈਰਿਜ ਬੰਦਾ ਕਰਾ ਨਹੀਂ ਸਕਦਾ। 420 ਦਾ ਤੇ ਪਹਿਲੇ ਉਦਾਂ ਹੀ ਬਣਦਾ ਪਿਆ ਧੋਖਾਧੜੀ ਦੱਸਦਾ ਕੇਸ। ਉਹ ਤੇ ਲਾਉਣ ਪਹਿਲਾਂ ਧਾਰਾ, ਬਾਕੀ ਬਾਅਦ ਚੋਂ ਵੇਖੀ ਜਾਣੀ ਹੈ।
ਤਾਂ ਜੇਕਰ ਤੁਹਾਡੀ ਗੱਲ ਕਰੀਏ, ਤੁਹਾਡੇ ਵੱਲੋਂ ਵੀ ਕਾਹਲੀ ਕਰ ਦਿੱਤੀ ਗਈ ਹੈ ਇੱਥੇ ਆ ਕੇ।
ਭਾਜੀ, 6 ਘੰਟੇ ਹੋ ਗਏ, ਕਾਹਲੀ ਕਾਹਲੀ ਕਰਤੀ।